ਤੇ ਇਹ ਕੈਰੈਕਟਰ ਜਿਹੜਾ ਹੈ ਨਾ, ਇਹ ਜਦੋਂ ਕਰ ਰਿਹਾ ਸੀਗਾ, ਇਹ ਮਰਹੂਮ ਭੱਲਾ ਸਾਹਿਬ ਉਦੋਂ ਬਿਮਾਰ ਸੀਗੇ ਤੇ ਫਿਰ ਉਹਨਾਂ ਦੀ ਡੈਥ ਹੋਈ, ਤੇ ਜਿਹੜਾ ਉਦਾਸੀ ਔਰ ਡਿਪਰੈਸ਼ਨ ਔਰ ਇੱਕ ਬਿਮਾਰ ਆਦਮੀ ਦਾ ਰੋਲ ਕਰਨਾ, ਤੇ ਕੁਦਰਤ ਨੇ ਵੀ ਇਹਦੀ ਮਦਦ ਕੀਤੀ। ਉਹ ਮਾਹੌਲ ਵਿੱਚੋਂ ਲੰਘ ਰਿਹਾ ਸੀ। ਉਹ ਤੁਸੀਂ ਦੇਖੋਗੇ ਨਾ ਕਿ ਬਾਕੀ ਫਿਲਮਾਂ ਨਾਲੋਂ ਡਬਲ ਵਧੀਆ ਕੰਮ ਕੀਤਾ, ਬੜੀ ਸਿੰਸੈਰਿਟੀ ਨਾਲ, ਤੇ ਉੱਤੋਂ ਮਾਹੌਲ ਇਹੋ ਜਿਹਾ ਸੀ ਕਿ ਉਹਨੇ ਚਾਰ ਚੰਗ ਤਾਂ ਚੰਦ ਲਾਤੇ। ਤੇ ਤੁਸੀਂ ਦੇਖੋਗੇ ਕਿ Pukhraj is a surprise of the film.
ਇਹ ਤਾਂ ਆਬਵੀਅਸਲੀ ਇਹ ਤਾਂ ਕਮੀ ਤਾਂ ਤਾਂ ਉਮਰ ਰਹਿਣੀ ਹੈ, ਉਹ ਤਾਂ ਕਦੇ ਪੂਰੀ ਹੋ ਹੀ ਨਹੀਂ ਸਕਦੀ, ਬਟ ਦਿਲ 'ਚ ਨੇ ਬਸ ਹਮੇਸ਼ਾ।
ਇਸ ਫਿਲਮ ਨੂੰ ਲੈ ਕੇ ਗੱਲਬਾਤ ਹੁੰਦੀ ਰਹੀ ਹੈ, ਬੇਸ਼ੱਕ ਕਾਫੀ ਬਿਮਾਰ ਸੀਗੇ।
ਨਹੀਂ, ਐਜ਼ ਸੱਚ ਨਹੀਂ ਭਾਜੀ, ਇਸ ਫਿਲਮ ਨੂੰ ਲੈ ਕੇ ਨਹੀਂ, ਬਟ ਉਹਨਾਂ ਨੂੰ ਮੈਂ ਰਸ਼ਿਜ਼ ਦਿਖਾਏ ਸੀਗੇ ਫਿਲਮ ਦੇ ਤੇ ਉਹ ਕਾਫੀ ਐਕਸਾਈਟਿਡ ਸੀਗੇ ਆ ਪਿੱਛੇ ਜੇ ਥੋੜ੍ਹੀ ਦੇਰ ਪਹਿਲਾਂ, ਤੇ ਕਾਫੀ ਕਾਫੀ ਉਹਨਾਂ ਨੂੰ ਵਧੀਆ ਲੱਗੇ ਸੀਗੇ ਤੇ ਐਕਸਾਈਟਿਡ ਸੀਗੇ।
ਆਰਟਿਸਟ ਵੀ ਅੱਛੇ ਨੇ, ਪੁਖਰਾਜ ਹੈ, ਇਹ ਹੈ, ਇਹਨਾਂ ਨਾਲ ਸੈੱਟ ਦੇ ਉੱਤੇ ਇੰਝ ਲੱਗਦਾ ਜਿਵੇਂ ਆਪਣੇ ਬੰਦਿਆਂ ਨਾਲ ਕੰਮ ਕਰ ਰਿਹਾ। ਬਹੁਤ ਅੱਛਾ ਔਰ ਟੈਲੈਂਟਡ ਬੰਦੇ ਨੇ, ਜ਼ਿੰਦਗੀ 'ਚ ਲੌਂਗ ਰਨ ਚੱਲਣਗੇ।
ਚਲੋ ਬੁਲਾਵਾ ਆਇਆ ਮੂਵੀ ਛੱਬੀ ਸਤੰਬਰ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ। ਸਟਾਰ ਕਾਸਟ ਲੁਧਿਆਣਾ ਪ੍ਰਮੋਸ਼ਨ ਵਾਸਤੇ ਪਹੁੰਚੀ ਹੈ। ਸਾਡੇ ਨਾਲ ਪੂਰੀ ਸਟਾਰ ਕਾਸਟ ਮੂਵੀ ਦੀ ਮੌਜੂਦ ਆ, ਗੱਲਬਾਤ ਕਰਦੇ ਹਾਂ। ਪੁਖਰਾਜ ਜੀ, ਕਿਸ ਤਰ੍ਹਾਂ ਦੇਖਦੇ ਹੋ ਮੂਵੀ ਦੀ ਜਿਹੜੀ ਪ੍ਰਮੋਸ਼ਨ ਲਗਾਤਾਰ ਚੱਲ ਰਹੀ ਹੈ, ਵੱਖ-ਵੱਖ ਸ਼ਹਿਰਾਂ 'ਚ ਜਾ ਰਹੇ ਹੋ?
ਜੀ।
ਚਲੋ ਬੁਲਾਵਾ ਆਇਆ ਮੂਵੀ ਧਾਰਮਿਕ ਆਸਥਾ ਤਾਂ ਕਲੀਅਰ ਹੁੰਦੀ ਹੈ, ਹੋਰ ਇਸ ਮੂਵੀ ਦੇ ਵਿੱਚ ਕੀ ਹੈ, ਤੁਹਾਡਾ ਕਿਰਦਾਰ ਕੀ ਹੈ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਇਸ ਫਿਲਮ ਦੇ ਵਿੱਚ ਮੇਰਾ ਦਿਲਰਾਜ ਨਾਮ ਦਾ ਕਰੈਕਟਰ ਹੈ ਜੀ, ਤੇ ਬਚਪਨ ਉਹਦਾ ਥੋੜ੍ਹਾ ਜਿਹਾ ਟਰਾਮਾਟਾਈਜ਼ਡ ਗੁਜ਼ਰਿਆ, ਫੈਮਿਲੀ ਨੇ ਧਿਆਨ ਨਹੀਂ ਦਿੱਤਾ, ਸੋ ਯੂਕੇ ਦਾ ਰਹਿਣ ਵਾਲਾ, ਤੇ ਜਦੋਂ ਇੰਡੀਆ ਆਉਂਦਾ ਤੇ ਇੱਥੇ ਆ ਕੇ ਉਹਨੂੰ ਕਿਹੜੇ ਨਵੇਂ ਪਾਤਰ ਮਿਲਦੇ ਨੇ, ਉਹਦੇ ਨਾਲ ਅੱਗੇ ਕੀ ਹੁੰਦਾ, ਉੱਥੋਂ ਜਰਨੀ ਸਟਾਰਟ ਹੁੰਦੀ ਹੈ ਜੀ। ਤੇ ਬਹੁਤ ਕਮਾਲ ਦੀ ਸਟੋਰੀ ਹੈ ਜੀ, ਸੋਸ਼ਲ ਡਰਾਮਾ ਫਿਲਮ ਹੈ ਇਹ, ਜਿਹਦੇ ਪਾਤਰ ਸਾਰੇ ਰਿਲੀਜੀਅਸ ਨੇ ਤੇ ਉਹ ਕਹਾਣੀ ਨੂੰ ਅੱਗੇ ਲੈ ਕੇ ਜਾਂਦੇ ਨੇ। ਓਵਰਆਲ ਬਹੁਤ ਸਾਰੇ ਮੈਸੇਜਸ ਵੀ ਦੇਖਣ ਨੂੰ ਮਿਲਣਗੇ ਜੀ ਇਸ ਫਿਲਮ ਦੇ ਵਿੱਚ, ਤੇ ਆਸਥਾ ਤਾਂ ਹੈ ਹੀ ਹੈ।
ਤਾਂ ਆਸਥਾ ਤਾਂ ਹੈ ਹੀ ਹੈ, ਹੋਰ ਕਿਸ ਤਰ੍ਹਾਂ ਦਾ ਮੂਵੀ ਦੇ ਵਿੱਚ ਕਿਸ ਤਰ੍ਹਾਂ ਦੇ ਕਿਰਦਾਰ ਨੇ, ਕਿਸ ਤਰ੍ਹਾਂ ਉਹਦੀ ਸਟੋਰੀ ਲਾਈਨ ਹੈ, ਕਿਸ ਤਰ੍ਹਾਂ ਦੇ ਜਿਹੜੇ ਹੈ ਇਸ ਦੇ ਸੈਟਅਪ ਦੇਖਣ ਨੂੰ ਮਿਲਣਗੇ?
ਨਹੀਂ, ਕਿਰਦਾਰ ਤਾਂ ਭਾਜੀ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕਿਰਦਾਰ ਨੇ ਜਿਹੜੇ ਉਹ ਰਿਲੀਜੀਅਸ ਨੇ, ਰਿਲੀਜੀਅਸ ਸੈਂਟੀਮੈਂਟਸ ਨਾਲ ਚੱਲਦੇ ਨੇ। ਅੱਗੋਂ ਉਹ ਫਿਲਮ ਦਾ ਫਿਰ ਜਿਹੜਾ ਮੋੜ ਆ ਅੱਗੋਂ ਉੱਥੋਂ ਲੈਂਦੀ ਹੈ, ਜਦੋਂ ਬਿਲਡ ਅਪ ਕਹਾਣੀ ਦਾ ਹੁੰਦਾ ਕਿ ਵੈਸ਼ਨੋ, ਬੇਸਿਕਲੀ ਇਹ ਜਰਨੀ ਹੈ ਵੈਸ਼ਨੋ ਮਾਂ ਦੀ, ਹੈ ਨਾ। ਸੋ ਉਹ ਕਿੱਦਾਂ ਸਟਾਰਟ ਹੁੰਦੀ ਹੈ, ਇੱਕ ਯੂਕੇ ਦਾ ਬੋਰਨ ਬਰੋਟ ਅਪ ਬੰਦਾ ਜਿਹਨੇ ਕਦੀ ਆਹ ਚੀਜ਼ਾਂ ਤੁਸੀਂ ਕਹਿ ਸਕਦੇ ਹੋ ਨਾ ਫੀਲ ਕੀਤੀਆਂ, ਨਾ ਉਹਨੇ ਨਾ ਉਹਨੂੰ ਇਸ ਚੀਜ਼ਾਂ ਬਾਰੇ ਜ਼ਿਆਦਾ ਨੌਲੇਜ ਆ, ਬਟ ਉਹਨੂੰ ਕਿਹੜੇ ਨਵੇਂ ਬੰਦੇ ਕਿੱਦਾਂ ਦੇ ਮਿਲਦੇ ਨੇ, ਕਿੱਦਾਂ ਕਿੱਦਾਂ ਉਹਦਾ ਝੁਕਾਅ ਇੱਧਰ ਨੂੰ ਜਾਂਦਾ, ਕਿੱਦਾਂ ਉਹਦੀ ਦਾਦੀ ਨਾਲ ਉਹਦੇ ਕੀ ਪ੍ਰੋਮਿਸਿਸ ਰਹੇ ਨੇ ਪਹਿਲਾਂ। ਸੋ ਇੱਦਾਂ ਦੀ ਕਹਾਣੀ ਹੈ ਭਾਜੀ, ਇਹ ਤਾਂ ਫਿਲਮ ਦੇਖ ਕੇ ਹੀ ਪਤਾ ਲੱਗੂਗਾ।
ਤਾਂ ਰਾਣਾ ਜੀ ਵੀ ਇਸ ਮੂਵੀ ਦੇ ਵਿੱਚ ਮੇਨ ਕਿਰਦਾਰ ਦੇ ਵਿੱਚ ਨੇ। ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੈ ਚਲੋ ਬੁਲਾਵਾ ਆਇਆ, ਪੂਰੀ ਪ੍ਰਮੋਸ਼ਨ ਚੱਲ ਰਹੀ ਹੈ, ਛੱਬੀ ਸਤੰਬਰ ਨੂੰ ਰਿਲੀਜ਼ ਹੋਣੀ ਹੈ, ਧਾਰਮਿਕ ਆਸਥਾ ਦਾ ਇਸ ਦੇ ਟਾਈਟਲ ਤੋਂ ਹੀ ਪਤਾ ਲੱਗਦਾ, ਹੋਰ ਕਿਸ ਤਰ੍ਹਾਂ ਦੀ ਇਸ ਦੇ ਵਿੱਚ ਸਟੋਰੀ ਦੇਖਣ ਨੂੰ ਮਿਲੇਗੀ?
ਦੇਖੋ, ਇਹ ਜੋਨਰ ਹੁੰਦੇ ਨੇ ਵੀ ਹੈ ਸੋਸ਼ਲ ਫਿਲਮ, ਜਿੰਨੀਆਂ ਵੀ ਫਿਲਮਾਂ ਬਣਦੀਆਂ ਨੇ ਸੋਸ਼ਲ ਫਿਲਮਾਂ ਬਣਦੀਆਂ ਨੇ। ਉਹਦੇ ਵਿੱਚ ਜੇ ਤੁਸੀਂ ਥੋੜ੍ਹੀ ਜਿਹੀ ਧਾਰਮਿਕ ਰੰਗਤ ਸਟੋਰੀ ਦੇ ਵਿੱਚ ਆਵੇ ਜਾਂ ਸਟੋਰੀ ਦੀ ਡਿਮਾਂਡ ਹੁੰਦੀ ਹੈ ਵੀ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਏ ਜਿਹਦੇ ਵਿੱਚ ਧਰਮ ਦਾ ਔਰ ਆਸਥਾ ਔਰ ਵਿਸ਼ਵਾਸ ਦਾ ਮਤਲਬ ਜ਼ਿਆਦਾ ਉਹ ਰੋਲ ਹੋਵੇ, ਕਿਉਂਕਿ ਸੁਸਾਇਟੀ ਵਿੱਚ ਪੂਰੀ ਸੁਸਾਇਟੀ ਕਿਸੇ ਨਾ ਕਿਸੇ ਧਰਮ ਦੇ ਕੋਈ ਵੀ ਹੋਵੇ ਆਸਥਾ ਵਿਸ਼ਵਾਸ ਨਾਲ ਜੁੜੀ ਹੁੰਦੀ ਹੈ। ਹੁਣ ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ ਵੀ ਘਰ ਦੀ ਪ੍ਰੋਬਲਮ ਹੈ, ਬੱਚੇ ਦੀ ਪ੍ਰੋਬਲਮ ਹੈ, ਮਾਂ ਪਿਓ ਨਾਲ ਜ਼ਿਆਦਾ ਇੰਟਰੈਕਟ ਨਹੀਂ ਕਰ ਸਕਿਆ ਤੇ ਉਹ ਅਲੂਫ ਹੋ ਜਾਂਦਾ, ਉਦਾਸ ਹੋ ਜਾਂਦਾ। ਤੇ ਸੋਸ਼ਲ ਕਹਾਣੀ ਹੈ, ਕਿਸੇ ਵੀ ਪਰਿਵਾਰ ਦੀ ਹੋ ਸਕਦੀ ਹੈ, ਪਰ ਇਹ ਜਿਹੜਾ ਸਾਰਾ ਮਤਲਬ ਉਹਨਾਂ ਦੀ ਆਸਥਾ ਵਿਸ਼ਵਾਸ ਇਹੀ ਹੈ ਕਿ ਉਹਨਾਂ ਦੇ ਜੀਵਨ 'ਚ ਐਸੀ ਘਟਨਾ ਵਾਪਰਦੀ ਹੈ ਕਿ ਇਹ ਕਹਾਣੀ ਵੈਸ਼ਨੋ ਦੇਵੀ ਮਾਤਾ ਦੇ ਨਾਲ ਜੁੜ ਜਾਂਦੀ ਹੈ। ਜਦੋਂ ਜੁੜ ਜਾਂਦੀ ਹੈ ਫਿਰ ਆਸਥਾ ਵਿਸ਼ਵਾਸ ਦੇ ਹਿਸਾਬ ਨਾਲ ਚਮਤਕਾਰ ਵੀ ਹੁੰਦੇ ਨੇ ਤੇ ਉਸ ਤੋਂ ਇਹ ਕਹਾਣੀ ਵੈਸ਼ਨੋ ਦੇਵੀ ਦੇ ਆਸਥਾ ਵਿਸ਼ਵਾਸ ਤੇ ਜੁੜਦੀ ਹੈ ਤੇ ਐਂਡ ਤੇ ਹੈਪੀ ਐਂਡਿੰਗ ਹੋ ਜਾਂਦਾ। ਤੇ ਫਿਲਮ ਸੋਸ਼ਲ ਹੀ ਹੈ ਤੇ ਬਹੁਤ ਵਧੀਆ ਫਿਲਮ ਬਣੀ ਹੈ। ਜਿਸ ਤਰ੍ਹਾਂ ਫਿਲਮ ਨਾਨਕ ਨਾਮ ਜਹਾਜ਼ ਹੈ ਬਣੀ ਸੀ, ਜੈ ਸੰਤੋਸ਼ੀ ਮਾਤਾ ਬਣੀ ਸੀ, ਉਸ ਤਰ੍ਹਾਂ ਹੀ ਹੈ ਸਾਰਾ ਕੁਛ। ਤੇ ਬਹੁਤ ਦੇਰ ਬਾਅਦ ਆਈ ਰਹੀ ਹੈ, ਇਸ ਲਈ ਵੀ ਤੁਹਾਨੂੰ ਖੁਸ਼ੀ ਵੀ ਹੋ ਰਹੀ ਹੋਏਗੀ, ਐਕਸਾਈਟਮੈਂਟ ਵੀ ਹੋ ਰਹੀ ਹੋਏਗੀ ਕਿ ਜਿਹੜੀ ਇਹ ਫਿਲਮ ਹੈ ਕਾਫੀ ਅਰਸੇ ਬਾਅਦ ਆ ਰਹੀ ਹੈ। ਤੇ ਇਹਦੇ ਵਿੱਚ pukhraj bhalla ਜੀ ਨੇ ਬੋਲਿਆ ਤੇ ਅਵਤਾਰ ਗਿੱਲ ਜੀ ਹੈ, ਮੈਂ ਆ, ਤੇ ਸਾਰੇ ਲੋਕ ਕੰਮ ਕਰ ਰਹੇ ਨੇ। ਗੁਰਜੀਤ ਮੈਡਮ ਨੇ ਤੇ ਪਾਇਲ ਜੀ ਨੇ ਤੇ ਕਾਫੀ ਬੰਦੇ ਨੇ ਕੰਮ ਕੀਤਾ ਔਰ ਸਟੋਰੀ ਬਹੁਤ ਅੱਛੀ ਹੈ। ਹਾਂ ਮੱਟੂ, ਮੈਂ ਤੇ ਤੁਹਾਡਾ ਨਾਮ ਲੈ ਰਿਹਾ, ਲੈਣ ਲੱਗਿਆ ਸੀ। ਨਹੀਂ ਨਹੀਂ, ਥੋੜ੍ਹਾ ਇੱਧਰ ਗਰਦਨ ਵੀ ਤਾਂ ਘੁਮਾਉਣੀ ਪੈਂਦੀ ਹੈ। ਤੇ ਮੈਂ ਇੱਧਰ ਦੇਖ ਕੇ ਕਰ ਰਿਹਾ ਸੀ, ਮੱਟੂ ਜੀ ਵੀ ਇਹਦੇ ਵਿੱਚ ਹੈਗੇ ਤੇ ਇਹਨੂੰ ਡਾਇਰੈਕਟ ਕੀਤਾ ਆਪਣਾ ਦੇਵ ਜੀ ਨੇ, ਤੇ ਦੇਵ ਜੀ ਉਹਨਾਂ ਨੂੰ ਅਸੀਂ ਕਹਿੰਦੇ ਹੁੰਦੇ ਹਾਂ ਦੇਵੋ ਕੇ ਦੇਵ, ਸਤਿੰਦਰ ਦੇਵ। ਮੈਂ ਉਸੇ ਤਰ੍ਹਾਂ ਕਹਿਣਾ ਚਾਹੁੰਦਾ ਸੀ ਕਿ ਸਤਿੰਦਰ ਦੇਵ ਜੀ ਨੇ ਕੀਤਾ। ਮੇਰੀ ਬਹੁਤ ਪੁਰਾਣੀ ਐਸੋਸੀਏਸ਼ਨ ਹੈ ਉਹਨਾਂ ਦੇ ਨਾਲ। ਜਦੋਂ ਰਵਿੰਦਰ ਪੀਪੜ ਜੀ ਦੇ ਅਸਿਸਟੈਂਟ ਹੁੰਦੇ ਸੀ, ਮੈਂ ਉਹਨਾਂ ਦਾ ਦੋਸਤ ਸੀ ਕਿ ਕਾਫੀ ਫਿਲਮਾਂ 'ਚ ਕੰਮ ਕੀਤੀ ਹੈ ਜਦੋਂ ਤੋਂ ਅਸਿਸਟੈਂਟ ਸੀ, ਉਦੋਂ ਤੇ ਸਿਲਸਿਲਾ ਚੱਲ ਰਿਹਾ।
ਵੱਖ
ਤੇ ਇਸ ਫਿਲਮ ਦੇ ਡਾਇਰੈਕਟਰ ਨੇ, ਤੇ ਮੈਂ ਦੇਖਿਆ ਉਹ ਬਹੁਤ ਮਸ਼ਹੂਰ ਹੋ ਚੁੱਕੇ ਨੇ, ਬਹੁਤ ਅੱਛੇ ਤਰੀਕੇ ਨਾਲ ਬਹੁਤ ਪਾਇਦਾਰ ਫਿਲਮ ਬਣਾਈ ਹੈ, ਜਿਹਦੀ ਮੈਨੂੰ ਬਹੁਤ ਖੁਸ਼ੀ ਹੈ। ਜਦੋਂ ਇਹ ਫਿਲਮ ਚੱਲੇਗੀ ਤਾਂ ਇਹਦੇ ਜਿਹੜੇ ਪ੍ਰੋਡਿਊਸਰ ਨੇ ਬਲਵਿੰਦਰ ਜੀ ਤੇ ਬਾਕੀ ਪਾਇਲ ਜੀ, ਤੇ ਇੱਧਰ ਡਾਇਰੈਕਟਰ ਵੀ ਆਪਣੇ ਦੋਸਤ ਨੇ, ਬਾਕੀ ਐਕਟਰ ਤੇ ਸਾਰੇ ਵਧੀਆ ਨੇ, ਤੇ ਸਾਰੀ ਜਿਹੜੀ ਟੀਮ ਹੈ ਉਹਦੀ ਜਿਹੜੀ ਸਕਸੈਸ ਹੋਏਗੀ ਤੇ ਉਹਦੇ ਨਾਲ ਮੈਨੂੰ ਬੜੀ ਖੁਸ਼ੀ ਹੋਏਗੀ, ਕਿਉਂਕਿ ਹਰ ਐਕਟਰ ਦੇ ਨਾਲ ਔਰ ਡਾਇਰੈਕਟਰ ਦੇ ਨਾਲ, ਇਹ ਸਾਰੇ ਬੰਦਿਆਂ ਨਾਲ, ਪ੍ਰੋਡਿਊਸਰ ਨਾਲ ਨਾ ਮੈਂ ਕਿੰਨੇ ਹੀ ਸਾਲਾਂ ਤੋਂ ਉਹਨਾਂ ਦੇ ਨਾਲ ਪਰਸਨਲ ਲੈਵਲ ਤੇ ਜੁੜਿਆ ਹੋਇਆ। ਇਹ ਸਾਰੀ ਟੀਮ ਨਾ ਪਰਸਨਲ ਲੈਵਲ ਤੇ ਇਕੱਠੀ ਹੋਈ, ਬਹੁਤ ਵਧੀਆ ਕੰਮ ਹੋਇਆ। ਔਰ ਜਦੋਂ ਤੁਸੀਂ ਛੱਬੀ ਸਤੰਬਰ ਨੂੰ ਦੇਖਣ ਜਾਓਗੇ, ਤਿੰਨ ਚਾਰ ਦਿਨ ਰਹਿ ਗਏ, ਤੇ ਤੁਸੀਂ ਫਿਲਮ ਦੇਖੋਗੇ ਨਾ, ਤੁਹਾਡੀ ਆਸਥਾ ਵਿਸ਼ਵਾਸ ਹੋਰ ਪੱਕੀ ਹੋਏਗੀ ਔਰ ਤੁਹਾਨੂੰ ਬਹੁਤ ਮਜ਼ਾ ਆਏਗਾ ਔਰ ਤੁਹਾਡੇ ਪੈਸੇ ਪੂਰੇ ਹੋਣਗੇ, ਇਹ ਮੇਰਾ ਵਾਅਦਾ ਹੈ।
ਤੁਸੀਂ ਆਪਣੇ ਕਿਰਦਾਰ ਬਾਰੇ ਨਹੀਂ ਦੱਸਿਆ। ਵੱਖ-ਵੱਖ ਫਿਲਮਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਕਿਰਦਾਰ ਤੁਹਾਡੇ ਦੇਖਣ ਨੂੰ ਮਿਲੇ ਆ, ਕਾਮੇਡੀ ਦਾ ਵੀ ਦੇਖਣ ਨੂੰ ਮਿਲਦਾ ਵਾ, ਸੀਰੀਅਸ ਰੋਲ ਵੀ ਦੇਖਣ ਨੂੰ ਮਿਲਦਾ। ਇਸ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਤੁਹਾਡਾ ਰਹੇਗਾ?
ਇਹਦੇ 'ਚ ਪੋਜ਼ੀਟਿਵ ਹੈ, ਇਹਦੇ 'ਚ ਪੋਜ਼ੀਟਿਵ ਕੈਰੈਕਟਰ ਹੈ, ਕਿਉਂਕਿ ਹਾਂ ਜੋ ਵੀ ਕਲਾਕਾਰ ਹੁੰਦਾ ਨਾ, ਉਹ ਡਿਫਰੈਂਟ ਟਾਈਪ ਰੋਲ ਕਰਕੇ ਖੁਸ਼ ਹੁੰਦਾ ਕਿ ਹਾਂ ਮੈਂ ਕਾਮੇਡੀ ਵੀ ਕੀਤੀ ਹੈ, ਮੈਂ ਵਿਲਨ ਵੀ ਕੀਤਾ, ਮੈਂ ਪੋਜ਼ੀਟਿਵ ਵੀ ਕੀਤਾ, ਮੈਂ ਹੀਰੋ ਵੀ ਕੀਤਾ। ਤੇ ਇਸ ਲਈ ਇਹਦੇ ਵਿੱਚ ਪੋਜ਼ੀਟਿਵ ਰੋਲ ਹੈ, ਬਹੁਤ ਅੱਛਾ ਰੋਲ ਹੈ, ਯਾਨੀ ਕੈਰੈਕਟਰ ਜੋ ਲਿਖਿਆ ਗਿਆ ਹੈ। ਬਾਕੀ ਮੈਂ ਅੱਛਾ ਕਰ ਸਕਿਆ ਨਹੀਂ ਕਰ ਸਕਿਆ, ਉਹ ਆਡੀਅੰਸ ਦੇਖ ਕੇ ਦੱਸੇਗੀ।
ਤਾਂ ਕਾਮੇਡੀ ਦਾ ਵੀ ਤੜਕਾ ਇਸ ਦੇ ਵਿੱਚ ਪੂਰਾ ਦੇਖਣ ਨੂੰ ਮਿਲੇਗਾ। ਹਨੀ ਮੱਟੂ ਮੌਜੂਦ ਨੇ ਤੇ ਜਿਹੜੇ ਇੰਟਰਵਿਊ ਦੇ ਵਿੱਚ ਵੀ ਪੂਰੀ ਕਾਮੇਡੀ ਕਰਦੇ ਹੋਏ ਨਜ਼ਰ ਆ ਰਹੇ ਨੇ। ਰਾਣਾ ਜੀ ਦੇ ਨਾਲ ਜਿਹੜੇ ਗੱਲਬਾਤ ਦੇ ਵਿੱਚ ਵੀ ਕਾਮੇਡੀ ਦਾ ਤੜਕਾ ਲਗਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹ ਜੀ ਬਸ ਸਾਡਾ ਭਾਜੀ ਨਾਲ ਪਿਆਰ ਹੈ। ਅਸੀਂ ਨਾ ਵੀ ਕੁਛ ਕਰੀਏ ਤੇ ਭਾਜੀ ਕੰਨੋਂ ਫੜ ਕੇ ਕਰਾ ਲੈਂਦੇ ਆ। ਸੋ ਅਸੀਂ ਵੀ ਫਿਰ ਹੁੰਦਾ ਵੀ ਭਾਜੀ ਦਾ ਪਿਆਰ ਹੀ ਉਸ ਤਰੀਕੇ ਦਾ ਆ। ਸੋ ਬਹੁਤ ਕੁਛ ਸਿੱਖਿਆ ਭਾਜੀ ਨੂੰ ਦੇਖ ਦੇਖ ਕੇ ਸਿੱਖੇ ਆ, ਸੋ ਸਿੱਖਦੇ ਰਵਾਂਗੇ। ਬਾਕੀ
ਆਪਣੇ ਬੱਚੇ ਨੇ ਬਹੁਤ ਆਰਟਿਸਟ ਵੀ ਅੱਛੇ ਨੇ, ਪੁਖਰਾਜ ਹੈ, ਇਹ ਹੈ, ਇਹਨਾਂ ਨਾਲ ਸੈੱਟ ਦੇ ਉੱਤੇ ਇੰਝ ਲੱਗਦਾ ਜਿਵੇਂ ਆਪਣੇ ਬੰਦਿਆਂ ਨਾਲ ਕੰਮ ਕਰ ਰਿਹਾ। ਬਹੁਤ ਅੱਛਾ ਹੈ ਔਰ ਟੈਲੈਂਟਡ ਬੰਦੇ ਨੇ, ਜ਼ਿੰਦਗੀ 'ਚ ਲੌਂਗ ਰਨ ਚੱਲਣਗੇ।
Thank you, thank you ਭਾਜੀ, thank you. ਸੋ ਹਾਂਜੀ ਹਾਂਜੀ, ਕੀ ਕਹਿਣ ਲੱਗੇ ਸੀ ਤੁਸੀਂ?
ਕਿਸ ਤਰ੍ਹਾਂ ਦਾ ਰਹੇਗਾ ਇਸ ਵਾਰ ਕਾਮੇਡੀ ਦਾ ਤੜਕਾ? ਵੱਖ-ਵੱਖ ਫਿਲਮਾਂ ਦੇ ਵਿੱਚ ਵੱਖ-ਵੱਖ ਕਿਰਦਾਰ ਤੁਹਾਡੇ ਰਹੇ।
ਜਿਵੇਂ ਭਾਜੀ ਦੇ ਕਿਰਦਾਰ ਵਾਲੀ ਗੱਲ ਤੋਂ ਮੈਨੂੰ ਚੇਤੇ ਆ ਗਈ ਕਿ ਇਹ ਗੱਲ ਸੱਚ ਹੈ ਕਿ ਜਿਹੜਾ ਕਲਾਕਾਰ ਹੁੰਦਾ ਆ ਉਹਨੂੰ ਵੱਖ-ਵੱਖ ਕਿਰਦਾਰ ਕਰਨ ਦਾ ਸੱਚੀ ਮਜ਼ਾ ਆਉਂਦਾ। ਸੋ ਇਹਦੇ ਵਿੱਚ ਵੀ ਕੁਛ ਵੱਖਰਾ ਕਰੈਕਟਰ ਪਲੇ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਜਿੱਦਾਂ ਤੁਸੀਂ ਮੇਰੇ ਪਹਿਲੇ ਕਿਰਦਾਰਾਂ ਨੂੰ ਪਿਆਰ ਦਿੱਤਾ ਹੈ, ਇਸ ਕਿਰਦਾਰ ਨੂੰ ਵੀ ਪਿਆਰ ਦਓਗੇ।
ਤੁਸੀਂ ਜਿਵੇਂ ਮੈਨੂੰ ਪਹਿਲੇ ਪੁੱਛਿਆ ਸੀਗਾ ਕਿ ਬਿਊਟੀ ਬੜਾ ਪਸੰਦ ਕੀਤਾ ਸੀਗਾ, ਸੋ ਇਸ ਫਿਲਮ ਦੇ ਵਿੱਚ ਜਿਹੜਾ ਮੈਂ ਕਿਰਦਾਰ ਨਿਭਾਇਆ ਗੁਲਾਬ ਫੁੱਲਾਂ ਵਾਲਾ, ਤੇ ਤੁਸੀਂ ਗੁਲਾਬ ਫੁੱਲਾਂ ਵਾਲੇ ਨੂੰ ਵੀ ਉਦਾਂ ਹੀ ਪਿਆਰ ਦਓਗੇ।
ਮਿਲਦੇ ਜੁਲਦੇ ਕਿਰਦਾਰ ਹੀ ਨਿਭਾ
ਮਿਲਦੇ ਜੁਲਦੇ ਜੀ, ਬਸ ਉਦਾਂ ਹੀ।
ਨੇੜੇ ਨੇੜੇ ਜਿਵੇਂ ਇੰਝ ਲੱਗਦਾ ਗੁਆਂਢੀ ਰਹਿੰਦੇ ਨੇ।
ਸੋ ਕਿਰਦਾਰ ਵੀ ਸੱਚੀ ਅੰਦਰ ਹੀ ਹੁੰਦੇ ਨੇ ਤੁਹਾਡੇ, ਉਹ ਥੋੜਾ ਬਹੁਤਾ ਕਿਤੇ ਨਾ ਕਿਤੇ ਰਲਦਾ ਮਿਲਦਾ ਹੀ ਹੁੰਦੀਆਂ ਨੇ ਸਾਰੀਆਂ ਚੀਜ਼ਾਂ। ਸੋ ਜਿਸ ਤਰੀਕੇ ਨਾਲ ਲਿਖਿਆ ਗਿਆ ਆ ਉਸ ਤਰੀਕੇ ਨਾਲ ਮੈਂ ਨਿਭਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਮੀਦ ਕਰਦਾ ਪਸੰਦ ਕਰੋਗੇ ਤੁਸੀਂ।
ਹੁਣ ਇਹਦੇ 'ਚ ਮੈਂ ਇੱਕ ਗੱਲ ਕਹਾਂਗਾ, ਪੁੰਨਿਆ ਜੀ ਬੈਠੇ ਨੇ, ਇਹਨਾਂ ਦੇ ਮਤਲਬ ਫਿਲਮ ਤਾਂ ਪਹਿਲਾਂ ਵੀ ਆ ਚੁੱਕੀ ਹੈ ਇਹਨਾਂ ਦੀ, ਉਹ ਬਾਹਰ ਸਾਈਨ ਹੋ ਗਈ, ਪਹਿਲਾਂ ਆ ਗਈ, ਪਰ ਇਹ ਫਿਲਮ ਇਹਨਾਂ ਦੀ ਪਹਿਲੀ ਸੀ। ਬਹੁਤ ਅੱਛਾ ਕੰਮ ਕੀਤਾ। ਬਾਕੀ ਪੁਖਰਾਜ ਜਿਹੜਾ ਹੈ ਨਾ, ਇਹ ਤੁਹਾਡੇ ਵਾਸਤੇ ਸਰਪ੍ਰਾਈਜ਼ ਹੋਏਗਾ, ਮੈਂ ਤੁਹਾਨੂੰ ਦੱਸਦਾ, ਤੁਸੀਂ ਬਾਹਰ ਨਿਕਲੋਗੇ ਤਾਂ ਕਹੋਗੇ। ਤੇ ਇਹ ਕੈਰੈਕਟਰ ਜਿਹੜਾ ਹੈ ਨਾ, ਇਹ ਜਦੋਂ ਕਰ ਰਿਹਾ ਸੀਗਾ, ਇਹ ਮਰਹੂਮ ਭੱਲਾ ਸਾਹਿਬ ਉਦੋਂ ਬਿਮਾਰ ਸੀਗੇ ਤੇ ਫਿਰ ਉਹਨਾਂ ਦੀ ਡੈਥ ਹੋਈ, ਤੇ ਜਿਹੜਾ ਉਦਾਸੀ ਔਰ ਡਿਪਰੈਸ਼ਨ ਔਰ ਇੱਕ ਬਿਮਾਰ ਆਦਮੀ ਦਾ ਰੋਲ ਕਰਨਾ, ਤੇ ਕੁਦਰਤ ਨੇ ਵੀ ਇਹਦੀ ਮਦਦ ਕੀਤੀ, ਉਹ ਮਾਹੌਲ ਵਿੱਚੋਂ ਲੰਘ ਰਿਹਾ ਸੀ। ਉਹ ਤੁਸੀਂ ਦੇਖੋਗੇ ਨਾ ਕਿ ਬਾਕੀ ਫਿਲਮਾਂ ਨਾਲੋਂ ਡਬਲ ਵਧੀਆ ਕੰਮ ਕੀਤਾ ਹੈ, ਬੜੀ ਸਿੰਸੈਰਿਟੀ ਨਾਲ, ਤੇ ਉੱਤੋਂ ਮਾਹੌਲ ਇਹੋ ਜਿਹਾ ਸੀ ਤੇ ਉਹਨੇ ਚਾਰ ਚੰਗ ਦਾ ਚੰਦ ਲਾਤੇ। ਤੇ ਤੁਸੀਂ ਦੇਖੋਗੇ ਕਿ Pukhraj is a surprise of the film.
Raj ਜੀ, ਤੁਹਾਡੇ ਕਿਰਦਾਰ ਨੂੰ ਲੈ ਕੇ ਰਾਣਾ ਜੀ ਬੜੇ ਅਸਵਸਥ ਲੱਗ ਰਹੇ, ਕਹਿੰਦੇ ਨੇ ਭੱਲਾ ਸਾਹਿਬ ਦੇ ਜੋ ਸਮਾਂ ਬਿਤਾਇਆ ਉਸ ਦਾ ਜਿਹੜਾ ਵਾ ਇੰਪੈਕਟ ਜਿਹੜਾ ਵਾ ਇਸ ਤੁਹਾਡੇ ਰੋਲ ਦੇ ਉੱਤੇ ਜ਼ਰੂਰ ਪਏਗਾ।
ਦੇਖੋ, ਆਪਣੇ ਵੱਲੋਂ ਤਾਂ ਟਰਾਈ ਕੀਤਾ ਜੀ ਵੀ ਵਧੀਆ ਹੀ ਕਰੀਏ, ਤੇ ਬਾਕੀ ਫਿੰਗਰਸ ਕ੍ਰੋਸ ਜੀ। ਬਾਕੀ ਹੁਣ ਛੱਬੀ ਸਤੰਬਰ ਨੂੰ ਲੋਕ ਦੱਸਣਗੇ ਕਿ ਕਿੱਦਾਂ ਦਾ ਕੀਤਾ, ਕਿੱਦਾਂ ਦਾ
ਪਾਪਾ ਦਾ ਵੀ ਤੁਹਾਡਾ ਲੰਬਾ ਐਕਸਪੀਰੀਅੰਸ ਰਿਹਾ ਫਿਲਮਾਂ ਦੇ ਵਿੱਚ, ਤੁਹਾਨੂੰ ਗਾਈਡ ਵੀ ਕਰਦੇ ਰਹੇ ਹੋਣੇ ਨੇ, ਇਸ ਫਿਲਮ ਦੇ ਵਿੱਚ ਵੀ ਤੁਹਾਨੂੰ ਗਾਈਡ ਕੀਤਾ ਹੋਣਾ, ਪਰ ਹੁਣ ਉਹ ਸਾਡੇ ਵਿਚਕਾਰ ਨਹੀਂ ਹੈ, ਕਿਸ ਤਰ੍ਹਾਂ ਦਾ ਕਮੀ ਮਹਿਸੂਸ ਹੁੰਦੀ ਹੈ?
ਨਹੀਂ। ਜੀ ਕਮੀ ਤਾਂ ਭਾਜੀ ਇਹ ਇਹ ਤਾਂ ਕੋਈ ਹੈ ਹੀ ਨਹੀਂ ਹੈ, ਤਾਂ ਆਬਵੀਅਸਲੀ ਇਹ ਤਾਂ ਕਮੀ ਤਾਂ ਤਾਂ ਉਮਰ ਰਹਿਣੀ ਹੈ, ਉਹ ਤਾਂ ਕਦੇ ਪੂਰੀ ਹੋ ਹੀ ਨਹੀਂ ਸਕਦੀ, ਬਟ ਦਿਲ 'ਚ ਨੇ ਬਸ ਹਮੇਸ਼ਾ।
ਇਸ ਫਿਲਮ ਨੂੰ ਲੈ ਕੇ ਗੱਲਬਾਤ ਹੁੰਦੀ ਰਹੀ ਹੈ? ਬੇਸ਼ੱਕ ਕਾਫੀ ਬਿਮਾਰ ਸੀਗੇ ਉਹ।
ਨਹੀਂ, ਐਜ਼ ਸੱਚ ਨਹੀਂ ਭਾਜੀ, ਇਸ ਫਿਲਮ ਨੂੰ ਲੈ ਕੇ ਨਹੀਂ, ਬਟ ਉਹਨਾਂ ਨੂੰ ਮੈਂ ਰਸ਼ਿਸ ਦਿਖਾਏ ਸੀਗੇ ਫਿਲਮ ਦੇ, ਤੇ ਉਹ ਕਾਫੀ ਐਕਸਾਈਟਿਡ ਸੀਗੇ ਆ ਪਿੱਛੇ ਜੇ ਥੋੜ੍ਹੀ ਦੇਰ ਪਹਿਲਾਂ, ਤੇ ਕਾਫੀ ਕਾਫੀ ਉਹਨਾਂ ਨੂੰ ਵਧੀਆ ਲੱਗੇ ਸੀਗੇ ਤੇ ਐਕਸਾਈਟਿਡ ਸੀਗੇ ਫਿਲਮ ਨੂੰ ਲੈ ਕੇ।
ਤਾਂ ਪੁੰਨਿਆ ਮਹਿਤਾ ਦੀ ਦੂਜੀ ਮੂਵੀ ਹੈ, ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਜੀ ਦੂਜੀ ਮੂਵੀ ਦੇ ਵਿੱਚ ਪੁਖਰਾਜ ਦੇ ਆਪੋਜ਼ਿਟ ਤੁਸੀਂ ਹੈਗੇ ਹੋ, ਕੀ ਹੈ ਤੁਹਾਡਾ ਇਸ ਫਿਲਮ ਦੇ ਵਿੱਚ ਕਿਰਦਾਰ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਐਂਡ ਮੈਂ ਰਾਣਾ ਸਰ ਨੂੰ thank you ਬੋਲਣਾ ਚਾਹੂੰਗੀ for all the words, and ਮੈਂ ਇਹ ਕਹੂੰਗੀ ਵੀ I feel blessed, I feel so grateful ਕਿ ਮੈਨੂੰ ਇੰਨੇ ਦਿੱਗਜ ਕਲਾਕਾਰਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਅਹ ਰਾਣਾ ਸਰ ਹੈ, ਪੁਖਰਾਜ ਸਰ ਹੈ, ਮੱਟੂ ਸਰ ਹੈ, ਅਵਤਾਰ ਗਿੱਲ ਸਰ ਹੈ। ਸਾਡੀ ਕਾਸਟ ਇੰਨੀ ਵੱਡੀ ਹੈ ਐਂਡ ਇੰਨੀ ਵਾਸਟ ਕਾਸਟ ਨਾਲ ਕੰਮ ਕਰਨ ਦਾ ਮੌਕਾ ਬਹੁਤ ਘੱਟ ਮਿਲਦਾ ਹੈ and I feel very grateful for this opportunity. And ਬਸ ਅਸੀਂ ਟੀਮ ਦੀ ਤਰ੍ਹਾਂ ਨਹੀਂ, ਇੱਕ ਫੈਮਿਲੀ ਦੀ ਤਰ੍ਹਾਂ ਇਹ ਮੂਵੀ ਬਣਾਈ ਹੈ ਐਂਡ ਬਹੁਤ ਹੀ ਪਿਆਰ, ਬਹੁਤ ਹੀ ਫੇਥ, ਬਹੁਤ ਹੀ ਆਸਥਾ ਨਾਲ ਇਹ ਮੂਵੀ ਕ੍ਰੀਏਟ ਕੀਤੀ ਗਈ ਹੈ ਐਂਡ ਬਹੁਤ ਹੀ ਬਿਊਟੀਫੁਲੀ ਰਿਟਨ ਐਂਡ ਬਹੁਤ ਹੀ ਬਿਊਟੀਫੁਲੀ ਵਿਜ਼ੂਅਲਾਈਜ਼ਡ ਕਨਸੈਪਟ ਹੈ ਐਂਡ I hope ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਛੱਬੀ ਸੈਪਟੈਂਬਰ ਨੂੰ ਚਲੋ ਬੁਲਾਵਾ ਆਇਆ ਹੈ, ਜ਼ਰੂਰ ਥੀਏਟਰਸ ਭਾਵੇਂ ਤੁਹਾਡੇ ਕੋਲ ਹੋਣ ਭਾਵੇਂ ਦੂਰ ਹੋਣ, ਜ਼ਰੂਰ ਦੇਖਣ ਆਉਣਾ ਹੈ ਐਂਡ ਸੀ you there.
ਜੀ ਬਿਲਕੁਲ, ਇਹ ਫਿਲਮ ਦੀ ਸਟਾਰ ਕਾਸਟ ਸੀ। ਮੂਵੀ ਦੇ ਵਿੱਚ ਆਪਣੇ ਆਪਣੇ ਕਿਰਦਾਰ ਦੇ ਬਾਰੇ ਦੱਸਿਆ, ਜਿੱਥੇ ਉੱਥੇ ਹੀ ਮੂਵੀ ਦੀ ਜਿਹੜੀ ਹੈ ਸਟੋਰੀ ਦੇ ਬਾਰੇ ਵੀ ਉਹਨਾਂ ਨੇ ਕਾਫੀ ਕੁਝ ਦੱਸਿਆ ਵਾ ਤੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਲੋਕ ਇਸ ਮੂਵੀ ਨੂੰ ਜ਼ਰੂਰ ਦੇਖਣ ਜਾਣ, ਉਹਨਾਂ ਨੂੰ ਇਹ ਮੂਵੀ ਜ਼ਰੂਰ ਪਸੰਦ ਆਏਗੀ।